ਦੋ ਹਜ਼ਾਰ ਉੱਨੀ ਮਾਡਲ, ਸੱਤ ਸੌ ਚੁਤਾਲੀ ਟਰੈਕਟਰ। ਟਾਇਰ ਸਾਰੇ ਤੁਹਾਨੂੰ ਮੈਂ ਚੈੱਕ ਕਰਾਉਣਾ, ਨਿਗਾਹ ਮਰਾਉਣਾ ਟਰੈਕਟਰ ਦੀ। ਦੋ ਹਜ਼ਾਰ ਉੱਨੀ ਮਾਡਲ ਆ, ਫਟਾਫਟ ਦੇਖ ਲਓ। ਸੁੱਕੀਆਂ ਬ੍ਰੇਕਾਂ, ਡੱਡੂ ਟਾਪਾ, ਦੋ ਹਜ਼ਾਰ ਉੱਨੀ model, number other state. Body ਦਾ ਕਲਰ ਦੇਖੋ ਤੁਸੀਂ ਕਿੰਨਾ ਪਿਆ, ਹਿੱਸੇ ਉਸੇ ਦਾ ਰੰਗ ਰੁੰਗ ਪੂਰਾ ਵਧੀਆ, ਮੁੜਮੇ ਹਿੱਸੇ ਦੇ ਵਿੱਚ ਨਾਲ ਦਾ ਪੇਂਟ, ਸਿੰਪਲ ਸਟੀਅਰਿੰਗ, ਸਿੰਪਲ ਬ੍ਰੇਕਾਂ। ਕੱਲੀ ਕੱਲੀ ਗੱਲ, ਕੋਈ ਵੀ ਕਿਸੇ ਨੂੰ ਡਬਲ ਗੱਲ, ਜਿਹੜਾ ਡਬਲ ਮੀਨਿੰਗ ਗੱਲ ਨਹੀਂ ਹੁੰਦੀ ਹੁੰਦੀ ਸਾਡੀ, ਸਿੱਧੀ ਗੱਲ ਤੁਹਾਨੂੰ ਆਪਾਂ ਸਮਝਾਉਂਦੇ ਹੁੰਦੇ ਆ, ਕਿਸੇ ਨੂੰ ਉਲਝਾਉਣ ਵਾਲਾ ਕੰਮ ਨਹੀਂ ਵੀਡੀਓ ਦੇ ਵਿੱਚ ਪਾਈਦਾ। ਸੁੱਕੀਆਂ ਬ੍ਰੇਕਾਂ ਵਾਲਾ ਬਾਈ ਜੀ, ਡਰਾਈ ਬ੍ਰੇਕ ਆ, ਸਿੰਪਲ ਸਟੀਅਰਿੰਗ ਆ। ਟਰੈਕਟਰ ਦੀ ਡਿਮਾਂਡ ਵੀ ਦੱਸਦਾ। ਚੌਦਾਂ ਨੌ ਅਠਾਈ ਦੇ ਟਾਇਰ ਆ, ਮਰਗਾੜ ਮਰਗੂੜ ਗਲੇ ਗੁਲੇ ਬਿਲਕੁਲ ਅੰਦਰੋਂ ਓਰੀਜਨਲ ਪਏ ਆ, ਤੁਸੀਂ ਚੈੱਕ ਕਰ ਲਓ। ਤਾਂ ਹੁੰਦਾ ਵੀ ਜਰ ਜੁਰ ਪੈ ਜਾਂਦੇ ਨਾ ਥੱਲਿਆਂ ਤੋਂ, ਆਮ ਇਹਦੇ ਗਲਣ ਆ ਜਾਂਦਾ ਚੁਤਾਲੀ ਦੇ ਮਰਗਾੜ, ਪਚਵੰਜਾ ਦੇ ਮਰਗਾੜ, ਬਹੁਤ ਦਿੱਕਤ ਆ ਸਵਰਾਜ ਨੂੰ ਆ। ਤੁਸੀਂ ਚੈੱਕ ਕਰ ਲਓ, ਡਬਲ ਨੱਟੀ, ਇਹ ਚੱਪਣੀ ਵੱਡੀ ਚ ਐਕਸਲ ਆ ਗਿਆ, ਜਿਹੜਾ ਅੱਠ ਸੌ ਪਚਵੰਜਾ ਨੂੰ ਮਗਰਲਾ ਹਿੱਸਾ ਆਉਂਦਾ ਨਾ, ਤਗੜਾ ਹਿੱਸਾ ਉਹ ਆ, ਸੇਮ ਅੱਠ ਸੌ ਪਚਵੰਜਾ ਵਾਲਾ ਮਗਰਲਾ ਹਿੱਸਾ ਹੁੰਦਾ ਇਹ। ਸਿਰਫ ਬ੍ਰੇਕਾਂ, ਜਦੋਂ ਮਰਜ਼ੀ ਤੁਸੀਂ ਤੇਲ ਕਰਾ ਸਕਦੇ ਇਹਨੂੰ ਤੇ ਜਦੋਂ ਮਰਜ਼ੀ ਪਾਵਰ ਕਰਾ ਲਓ, ਕੋਈ ਦਿੱਕਤ ਨਹੀਂ ਗੀ। ਤਕਰੀਬਨ ਬਾਹਲਾ ਘੱਟ ਸਮਾਨ ਬਦਲਣਾ ਪੈਂਦਾ। ਸੈਲਫ ਸੁਲਫ ਸਾਰੀ ਸੀਲਡ ਆ, ਪੰਪ ਪੰਪ ਜਮਾ ਨਾਲ ਦਾ, ਬੈਟਰੀ ਬਕਸਾ, ਟਰੈਕਟਰ ਕੰਪਲੀਟ ਕੰਪਲੀਟ ਆ। ਜਿਹਨਾਂ ਸਿੰਪਲ ਸਟੀਅਰਿੰਗ ਵੀ ਕਈ ਭਰਾ ਪਸੰਦ ਕਰਦੇ ਆ। ਬੰਪਰ ਨਾਲ ਦਾ ਓਰੀਜਨਲ ਬੰਪਰ ਲੱਗਾ, ਚੈੱਕ ਕਰ ਲਓ। ਉੱਨੀ ਮਾਡਲ ਦੇ ਮਾਰਕ ਆ ਸਾਰੇ, ਦੋ ਹਜ਼ਾਰ ਉੱਨੀ ਮਾਡਲ, ਸੱਤ ਸੌ ਚੁਤਾਲੀ, other state number ਆ। ਰ- ਕੀਮਤ ਵੀ ਦੱਸਦਾ ਤੁਹਾਨੂੰ ਟਰੈਕਟਰ ਦੀ, ਤਿੰਨ ਲੱਖ ਦਸ ਹਜ਼ਾਰ ਡਿਮਾਂਡ ਆ ਜੀ, ਤਿੰਨ ਲੱਖ ਤੇ ਦਸ ਹਜ਼ਾਰ ਡਿਮਾਂਡ ਆ। ਬਾਕੀ ਔਨ ਟੇਬਲ ਹੋਰ ਮਾਣ ਤਾਣ ਆ ਜੀ, ਕੋਈ ਬਾਹਲਾ ਫਰਕ ਨਹੀਂ ਆ। ਜਿੰਨੇ ਕੁ ਟਰੈਕਟਰ ਪਾਏ ਆ, ਕਿਸੇ ਟਰੈਕਟਰ ਦੇ ਵਿੱਚ ਕੋਈ ਬਾਹਲਾ ਪੰਜਾਹ ਪੰਜਾਹ ਹਜ਼ਾਰ ਦੇ ਫਰਕ ਵਾਲੇ ਟਰੈਕਟਰ ਨਾ ਆਪਾਂ ਵੀਡੀਓ ਪਾਈਏ। ਉਹ ਤਾਂ ਫਿਰ ਇੱਥੇ ਖੜੇ ਆ, ਜਦੋਂ ਮਰਜ਼ੀ ਮੰਡੀ ਚੱਤੋ ਪੈਰ ਦੇਖੀ ਜਾਓ, ਚੀਜ਼ ਖੜੀ ਹੁੰਦੀ ਆ। ਚੀਜ਼ ਉਹੋ ਜਿਹੀ ਦਾ ਵੀਡੀਓ ਪਾਉਣ ਦਾ ਫਾਇਦਾ ਜਿਹੜੀ ਕੋਈ ਨੇੜੇ ਤੇੜੇ ਗੱਲ ਲੱਗਦੀ ਹੋਵੇ, ਜਿਹੜੀ ਅਗਲੇ ਨੂੰ ਦੇਖਣ ਦਾ ਵੀ ਸਵਾਦ ਆਵੇ। ਵੀਡੀਓ ਕਿੰਨਾ ਚੱਲਿਆ ਚੈੱਕ ਕਰ ਲਓ। ਇੰਜਣ ਗੇਅਰ ਟਰੈਕਟਰ ਦਾ ਬੜਾ ਘੈਂਟ ਹੈ, ਜਿੰਨੀ ਕੁ ਆਪਾਂ ਤਸੱਲੀ ਦੇ ਸਕਦੇ ਹਾਂ। ਬਾਡੀ ਦੇ ਰੰਗ ਤੁਸੀਂ ਵੇਖੋ ਕਿੰਨਾ ਪਿਆ ਆ, ਚੈੱਕ ਕਰ ਲਓ। ਕੋਈ ਐ ਨਹੀਂਗਾ ਕਿਤੇ ਮਾਰਿਆ ਹੋਇਆ ਰੰਗ ਜੀ, ਇੱਥੋਂ ਪੈਰ ਦਾ ਤੋਂ ਰੰਗ ਮਾਰ ਮਾਰ ਕੇ ਘਸਾਈ ਜਿਹੜੀ ਆ ਚੱਕ ਦਿੰਦੇ ਆ। ਰਿਨੈਲਟੀ ਆ ਸਾਰੀ ਇਹਦੇ, ਦੇਖੋ ਸਾਰਾ ਓਰੀਜਨਲ ਟਰੈਕਟਰ ਆ ਸਾਰਾ। ਤੁਹਾਨੂੰ ਮੈਂ ਨਿਗਾਹ ਮਰਾਉਣਾ ਟਰੈਕਟਰ ਪਰਲੇ ਪਾਸੇ ਵੀ ਜਾ ਕੇ। ਆ ਟਾਇਰ ਵੇਖ ਲਓ, ਨਾਲ ਦੇ ਕੰਮ ਦਿੰਦੇ ਜੇ ਟਾਇਰ ਆ। ਇਹ ਨਹੀਂ ਵੀ ਮੈਂ ਕਹਿ ਦੂੰਗਾ ਵੀ ਨਵੇਂ ਟਾਇਰ ਆ, ਅਗਲੇ ਜ਼ਰੂਰ ਘੱਟ ਆ ਟਰੈਕਟਰ ਦੇ ਟਾਇਰ, ਅਗਲੇ ਜ਼ਰੂਰ ਘੱਟ ਆ, ਪਿਛਲੇ ਟਾਇਰ ਕੰਮ ਦਿੰਦੇ ਆ। ਅਗਲੇ ਚੱਤੇ ਪੈਰ ਪਾਉਣੇ ਪੈਣਗੇ, ਖੜੇ ਪੈਰ। ਇੱਕ ਪੌੜੀ 'ਚ ਵੀ ਵੈਲਡਿੰਗ ਕਰੀ ਉਹ ਸਗੋਂ ਪੈਰਦਾਨ ਚਲੋ ਪੰਜ ਸੌ ਰੁਪਏ ਦਾ ਨਵਾਂ ਮਿਲ ਜਾਂਦਾ, ਉਹ ਪੌੜੀ 'ਚ ਜ਼ਰੂਰ ਸਟੈਪ ਜਿਹੜਾ ਥੱਲੜਾ ਉਹ ਵੈਲਡਿੰਗ ਕਰਿਆ ਹੋਇਆ। ਤੇ ਬਾਕੀ ਮਰਗਾੜਾਂ ਦੇ ਟੇਪ ਲੱਗੀ, ਉਹ ਅੰਦਰੋਂ ਮਰਗਾੜ ਗਲੇ ਗੁਲੇ ਨਹੀਂਗੇ, ਆਮ ਜਿਹੜੀ ਆ ਟੇਪ ਜੀ ਲਵਾਉਣ ਦਾ ਰਿਵਾਜ ਆ, ਬਲੈਕ ਟੇਪ ਲੱਗੀ ਆ। ਤੇ ਆ ਤੁਸੀਂ ਦੇਖ ਲਓ, ਅੰਦਰੋਂ ਮਰਗਾੜ ਚੈੱਕ ਕਰ ਲਓ, ਦੋਨੇ ਮਰਗਾੜ ਸਾਫ਼ ਆ ਅੰਦਰੋਂ। ਲਿੰਕਾਂ ਲੁੰਕਾਂ ਤੁਸੀਂ ਚੈੱਕ ਕਰ ਲਓ, ਸਟੈਪਲਾਈਜ਼ਰ ਲੱਗੇ ਆ ਨਾਲ ਦੀ, ਹੋਕਾ ਡਰਾਵਾ ਡੰਡਾ ਨਾਲ ਆ ਜੀ। ਆ ਦੂਜਾ ਖੱਬੇ ਪਾਸੇ ਦਾ ਮਰਗਾੜ ਆ, ਚੈੱਕ ਕਰ ਲਓ ਅੰਦਰੋਂ, ਹਨਾ। ਕਿਉਂ ਦੂਰ ਬੈਠੇ ਬੰਦੇ ਨੂੰ ਐ ਹੁੰਦਾ ਵੀ ਯਾਰ ਜੇ ਮੈਂ ਆਪ ਹੁੰਦਾ ਤੇ ਆ ਮਰਗਾੜ ਅੰਦਰੋਂ ਦੇਖ ਲੈਂਦਾ, ਜਾਂ ਮੈਂ ਫਲਾਣੀ ਚੀਜ਼ ਨਹੀਂ ਵੀਡੀਓ 'ਚ ਦਿਖਾਈ, ਯਾਰ ਆਹ ਚੀਜ਼ ਮੈਂ ਦੇਖਣੀ ਸੀ। ਹਾਂ ਲਓ, ਕੱਲੀ ਕੱਲੀ ਚੀਜ਼ ਆਪਣੇ ਵੱਲੋਂ ਦਿਖਾਉਣ ਦੀ ਕੋਸ਼ਿਸ਼ ਕਰੀਦੀ ਕਿ ਆਪ ਮਿਸਤਰੀ ਆ, ਆਪ ਸਾਰਾ ਕੁਝ ਕਰਦੇ ਆ, ਹੱਥੀਂ ਕੰਮ ਕਰੀਦਾ, ਇਹ ਸਾਨੂੰ ਫਾਇਦਾ, ਇਹ ਸਾਡਾ ਤਜਰਬੇ ਦਾ ਸਾਨੂੰ ਇਹ ਫਾਇਦਾ ਵੀ ਸਾਨੂੰ ਚੀਜ਼ ਜਿਹੜੀ ਅਸੀਂ ਸਾਰੀ ਦਿਖਾ ਦਿੰਨੇ ਆ।
ਆਵਾਜ਼ ਸੁਣ ਲਓ, ਆਵਾਜ਼ ਟਰੈਕਟਰ ਦੀ। ਕਿੰਨਾ ਚੱਲਿਆ ਸਾਰਾ ਉਹ ਵੀ ਆ ਗਿਆ। ਲਓ ਜੀ ਦੋਸਤੋ, ਸਟਾਰਟ ਕਰਕੇ ਵੀ ਦਿਖਾਤਾ ਤੁਹਾਨੂੰ ਟਰੈਕਟਰ। ਬਾਕੀ ਆਪਣੀ ਤਸੱਲੀ ਤੁਸੀਂ ਆਪ ਕਰਨੀ ਆ ਬਾਈ। ਫੁੱਲ ਕਲੱਚ, ਪੰਜ ਸੌ ਚਾਲੀ ਚੱਕਰ ਪਿੱਛੇ ਪੀਟੀਓ ਦੇ ਲਿਖੇ ਆ ਜੀ। ਟਰੈਕਟਰ ਦੇਖ ਲਿਓ ਜੀ। ਦਿਨ ਨੌਂ ਤਰੀਕ ਨੌਂ ਇੱਕ ਦੋ ਹਜ਼ਾਰ ਛੱਬੀ ਦੀ ਵੀਡੀਓ, ਨੌਂ ਇੱਕ ਦੋ ਹਜ਼ਾਰ ਛੱਬੀ। ਆਵਾਜ਼ ਵੀ ਸੁਣਾਤੀ ਤੁਹਾਨੂੰ ਟਰੈਕਟਰ, ਬਾਕੀ ਤਸੱਲੀ ਆਪਣੀ ਜ਼ਰੂਰ ਕਰੋ ਦੋਸਤੋ। ਧੰਨਵਾਦ ਜੀ।